ਡੇਰਾ ਬਾਬਾ ਨਾਨਕ ਤੋਂ ਕਾਂਗਰਸੀ ਉਮੀਦਵਾਰ ਜਤਿੰਦਰ ਕੌਰ ਰੰਧਾਵਾ ਨੂੰ ਉਸ ਵੇਲੇ ਲੋਕਾਂ ਦਾ ਭਰਵਾਂ ਹੁੰਗਾਰਾ ਮਿਲਿਆ, ਜਦੋਂ ਆਮ ਆਦਮੀ ਪਾਰਟੀ ਦੇ ਵੱਡੇ ਨੇਤਾ ਅਤੇ ਗੁਰਦੀਪ ਸਿੰਘ ਰੰਧਾਵਾ ਦੇ ਪਿੰਡ ਸ਼ਾਹਪੁਰ ਜਾਜਨ ਦੇ ਵੱਡੇ ਆਗੂ ਨੇ ਆਮ ਆਦਮੀ ਪਾਰਟੀ ਛੱਡ ਕੇ ਕਾਂਗਰਸ ਵਿੱਚ ਸ਼ਾਮਿਲ ਹੋਣ ਦਾ ਐਲਾਨ ਕੀਤਾ। ਜ਼ਿਕਰਯੋਗ ਹੈ ਕਿ ਕਾਂਗਰਸ ਵਿੱਚ ਸ਼ਾਮਿਲ ਹੋਣ ਵਾਲੇ ਜਸਕਰਨ ਸਿੰਘ ਡੇਰਾ ਬਾਬਾ ਨਾਨਕ ਅਤੇ ਫਤਿਹਗੜ੍ਹ ਚੂੜੀਆਂ ਵਿਧਾਨ ਸਭਾ ਹਲਕੇ ਦੇ ਪ੍ਰਭਾਰੀ ਸਨ। ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਜੇਕਰ ਆਮ ਆਦਮੀ ਪਾਰਟੀ ਆਪਣੇ ਵਰਕਰਾਂ ਦਾ ਧਿਆਨ ਨਹੀਂ ਰੱਖ ਸਕਦੀ, ਉਹ ਲੋਕਾਂ ਦਾ ਕੀ ਧਿਆਨ ਰੱਖੇਗੀ। ਇਸ ਮੌਕੇ ਤੇ ਜਸਕਰਨ ਸਿੰਘ ਨੇ ਗੁਰਦੀਪ ਰੰਧਾਵਾ ਤੇ ਵੀ ਤਿੱਖੇ ਹਮਲੇ ਕੀਤੇ। ਸੁਖਜਿੰਦਰ ਰੰਧਾਵਾ ਨੇ ਕਿਹਾ ਕਿ ਹਲਕੇ ਵਿੱਚ ਦੂਸਰੀਆਂ ਸਾਰੀਆਂ ਪਾਰਟੀਆਂ ਦੇ ਵੱਡੇ ਆਗੂ, ਖਾਸ ਕਰਕੇ ਅਕਾਲੀ ਵੀ ਉਹਨਾਂ ਨੂੰ ਸਮਰਥਨ ਦੇ ਰਹੇ ਹਨ। ਸਰਦਾਰ ਰੰਧਾਵਾ ਨੇ ਲੰਗਾਹ ਵੱਲੋਂ ਆਪਣੀਆਂ ਵੋਟਾਂ ਆਮ ਆਦਮੀ ਪਾਰਟੀ ਨੂੰ ਪਵਾਉਣ ਦੀਆਂ ਗੱਲਾਂ ਬਾਰੇ ਬੋਲਦੇ ਹੋਏ ਕਿਹਾ ਕਿ ਇਹੋ ਜਿਹੇ ਨੇਤਾਵਾਂ ਨੇ ਹੀ ਤਾਂ ਅਕਾਲੀ ਦਲ ਦਾ ਬੇੜਾ ਗਰਕ ਕੀਤਾ ਹੈ। ਰੰਧਾਵਾ ਨੇ ਕਿਹਾ, ਲੰਗਾਹ ਨੇ ਤਾਂ ਲੋਕ ਸਭਾ ਦੇ ਵਿੱਚ ਵੀ ਵੋਟਾਂ ਪਵਾਈਆਂ ਸੀ, ਹੁਣ ਕਿਹੜੀ ਕੋਈ ਵੱਡੀ ਗੱਲ ਆ ਗਈ। ਰੰਧਾਵਾ ਨੇ ਆਪਣੇ ਵਿਰੋਧੀ ਆਮ ਆਦਮੀ ਉਮੀਦਵਾਰ ਤੇ ਵੀ ਤਿੱਖੇ ਹਮਲੇ ਕੀਤੇ।
ਥੋੜ੍ਹੀਆਂ ਵੋਟਾਂ ਇਹਦੇ ਲੀਡ ਕਵਾਂਗੇ। ਜਿਹੜੇ ਆ ਵੇਖੋ ਬੈਠੇ ਨੇ, ਮਾਸਟਰ ਜੀ ਬੈਠੇ ਨੇ, ਜਸਕਰਨ ਬੈਠਾ, ਇਹ ਦੋ ਫਾਊਂਡਰ ਮੈਂਬਰ ਨੇ ਜਿਨ੍ਹਾਂ ਨੇ ਇਹ ਸ਼ਾਹਪੁਰ ਦੇ ਵਿੱਚ ਵੀ ਇਹ ਆਮ ਆਦਮੀ ਪਾਰਟੀ ਦੇ ਪੈਰ ਲੁਆਏ। ਉਹ ਤੋਂ ਪਹਿਲਾਂ ਤੇ ਆਮ ਆਦਮੀ ਪਾਰਟੀ ਸਤਾਰਾਂ 'ਚ ਇਹ ਇਹ ਲੋਕ ਜਿਨ੍ਹਾਂ ਨੂੰ ਹੁਣ ਲਈ ਫਿਰਦੇ, ਇਹਦੇ ਸਾਰੇ ਕਾਂਗਰਸ ਦੇ ਵਿੱਚ ਹੁੰਦੇ ਸੀ। ਤੇ ਇੱਦਾਂ ਨਹੀਂ, ਹੋਰ ਵੀ ਅੱਗੇ ਵਿਕਟਾਂ ਡਿੱਗਦੀਆਂ ਰਹਿਣਗੀਆਂ ਵੀਹ ਉੱਨੀ ਤੱਕ। ਤੁਸੀਂ ਵੇਖਿਓ ਕਿ ਕਿਵੇਂ ਤੁਸੀਂ ਆਪ ਬੈਠੇ ਆ, ਨਿਕੋਸਰਾ ਵਾਲੇ ਬੈਠੇ ਨੇ। ਕੱਲ੍ਹ ਨਿਕੋਸਰਾ 'ਚ ਸਾਰਾ ਦਾ ਸਾਰਾ ਪਿੰਡ ਹੀ ਉਹ ਇੱਕ ਇੱਕ ਰਹਿ ਗਿਆ ਜਿਹਨੂੰ ਮੈਂ ਨਹੀਂ ਲੈਣਾ। ਮੈਂ ਵੇਖੋ, ਇੱਦਾਂ ਕੋਈ ਲੀਡਰ ਨਹੀਂ ਕਹਿੰਦਾ ਹੁੰਦਾ, ਇੱਕ ਰਹਿ ਗਿਆ ਜਿਹਨੂੰ ਮੈਂ ਨਹੀਂ ਲੈਣਾ ਤੇ ਬਾਕੀ ਪਿੰਡ ਸਾਰਾ ਮੇਰੇ ਨਾਲ ਹੈ ਔਰ ਕਾਂਗਰਸ ਦੀ ਪਾਲਿਸੀ ਦੇ ਨਾਲ ਹੈ।
ਸਰ, ਆਪਾਂ ਚੰਡੀਗੜ੍ਹ ਤੋਂ ਜਿਹੜੀ ਹਰਿਆਣੇ ਨੂੰ ਕੋਰਟ ਵਿੱਚ ਜਗ੍ਹਾ ਦਿੱਤੀ ਜਾ ਰਹੀ ਹੈ, ਉਸ ਸੰਬੰਧ ਵਿੱਚ ਹਰਿਆਣੇ ਦੀ ਜਗ੍ਹਾ ਵਿੱਚ ਇੱਕ ਜਗ੍ਹਾ ਜਿਹੜੀ ਹਰਿਆਣਾ।
ਕਿਹਨੂੰ? ਵੇਖੋ, ਇਹ ਪ੍ਰਧਾਨ ਸਾਡੀ ਬਦਕਿਸਮਤੀ ਹੈ, ਦੋ ਹਜ਼ਾਰ ਬਾਈ ਦੇ ਵਿੱਚ ਮੁੱਖ ਮੰਤਰੀ ਨੇ ਆਪਣਾ ਕਲੇਮ ਪੰਜਾਬ ਚੋਂ ਛੱਡ ਦਿੱਤਾ ਔਰ ਸਾਢੇ ਪੰਜ ਵਜੇ ਮੁੱਖ ਮੰਤਰੀ ਟਵੀਟ ਕਰ ਰਿਹਾ ਕਿ ਰਾਤ ਸ਼ਾਮ ਨੂੰ, ਜਦੋਂ ਪਤਾ ਸਾਰੀ ਦੁਨੀਆ ਨੂੰ ਕਿ ਮੁੱਖ ਮੰਤਰੀ ਸਾਹਿਬ ਕਿਹੜੀ ਦੁਨੀਆ 'ਚ ਚਲੇ ਜਾਂਦੇ ਨੇ, ਉਹਨਾਂ ਟਵੀਟ ਕਰ ਰਹੇ ਨੇ ਕਿ ਪੰਜਾਬ ਨੂੰ ਆਪਣੀ ਅਸੈਂਬਲੀ ਬਣਾਉਣ ਲਈ ਜ਼ਮੀਨ ਦਿੱਤੀ ਜਾਏ। ਤੈਨੂੰ ਪਤਾ ਨਹੀਂ ਮੁੱਖ ਮੰਤਰੀ, ਇਸ ਪੰਜਾਬੀ ਸੂਬੇ ਦੀ ਲਹਿਰ ਦੇ ਵਿੱਚ ਪੰਜਾਬੀ ਸੂਬਾ ਬਣਾਉਣ ਵੇਲੇ ਕਿੰਨੀਆਂ ਕੁਰਬਾਨੀਆਂ ਹੋਈਆਂ, ਕਿੰਨੇ ਦਿਨ, ਕਈ ਕਈ ਮਹੀਨੇ ਜੇਲ੍ਹਾਂ ਕੱਟੀਆਂ ਗਈਆਂ, ਔਰ ਪੰਜਾਬੀ ਸੂਬਾ ਉਹਨਾਂ ਨੇ ਲਿਆ ਤੇ ਉਹ ਆਪਣਾ ਕਲੇਮ ਹੀ ਪੰਜਾਬੀ। ਤੇ ਇਹੋ ਜਿਹੇ ਮੁੱਖ ਮੰਤਰੀ ਨੂੰ ਚਾਹੀਦਾ ਹੀ ਕੀ? ਕਿ ਪੰਜਾਬ ਨੂੰ ਚਾਹੀਦਾ ਨਹੀਂ ਇਹੋ ਜਿਹਾ ਮੁੱਖ ਮੰਤਰੀ ਜਿਹਨੂੰ ਪੰਜਾਬ ਦੀਆਂ ਮੰਗਾਂ ਬਾਰੇ, ਪੰਜਾਬ ਦੇ ਗੱਲਾਂ ਬਾਰੇ, ਐਸ ਵਾਈ ਐਲ ਬਾਰੇ ਜਾਂ ਕਿਸੇ ਚੀਜ਼ ਬਾਰੇ ਇਹ ਮੁੱਖ ਮੰਤਰੀ ਨੂੰ ਪਤਾ ਹੀ ਨਹੀਂ ਕਿ ਕੀ ਆ।
ਰੰਧਾਵਾ ਸਾਹਿਬ, ਹੁਣ ਤੱਕ ਕਿੰਨੇ ਕੁ ਪਿੰਡਾਂ ਚੋਂ ਕਾਂਗਰਸ ਨੂੰ ਅਕਾਲੀ ਦਲ ਦੀ ਸਪੋਰਟ ਮਿਲ ਗਈ?
ਅਕਾਲੀ ਦਲ 'ਚ ਆਪਾਂ ਜਿੱਥੇ ਜਾਂਦੇ, ਜਿਹੜੇ ਪਿੰਡ ਜਾਂਦੇ ਹਾਂ, ਅਕਾਲੀ ਦਲ ਜ਼ਿਆਦਾ ਕਾਂਗਰਸ ਜੁਆਇਨ ਕਰ ਰਿਹਾ। ਲੋਕ ਸਿਆਣੇ ਨੇ ਕਿ ਆਮ ਆਦਮੀ ਪਾਰਟੀ ਐਂਟੀ ਨੈਸ਼ਨਲ ਨੇ, ਇਹਨਾਂ ਨੇ ਆਪਣਾ ਇੱਕ ਕੋਈ ਏਜੰਡਾ, ਪਤਾ ਨਹੀਂ ਕਿਹੜਾ ਏਜੰਡਾ ਇਹਨਾਂ ਦਾ, ਉਸ ਏਜੰਡੇ 'ਤੇ ਚੱਲਣਾ ਚਾਹੁੰਦੇ ਆ। ਪਰ ਇੱਕ ਚੀਜ਼ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਅਕਾਲੀ ਦਲ ਪੰਜਾਬ 'ਚ ਇੱਕ ਖੇਤਰੀ ਪਾਰਟੀ ਆ, ਖੇਤਰੀ ਪਾਰਟੀ ਦਾ ਖਤਮ ਹੋਣਾ ਪੰਜਾਬ ਦੀ ਸ਼ੁਭ ਸੰਕੇਤ ਨਹੀਂ।
ਅੱਜ ਸਰ ਰੰਧਾਵਾ ਵੱਲੋਂ ਇੱਕ ਫੈਸਲਾ ਲਿਆ ਜਾ ਰਿਹਾ, ਪੰਦਰਾਂ ਤਰੀਕ ਨੂੰ ਰੱਖੀ ਸੀ, ਉਸ ਫੈਸਲੇ ਨੂੰ ਕਿਵੇਂ ਵੇਖਦੇ?
ਉਹ ਯਾਰ ਜਿਹੜਾ ਮਰਜ਼ੀ ਉਹ ਲੈ ਲੈ, ਪਹਿਲੇ ਵੀ ਤਾਂ ਉਹਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਪਾਰਲੀਮੈਂਟ 'ਚ। ਜਿਹੜਾ ਬੰਦਾ ਆਪ ਕਹਿੰਦਾ ਓਏ ਮੇਰੇ ਮੇਰੀ ਸਪੋਰਟ ਲੈ ਲਓ, ਉਹ ਲੋਕੋਂ ਮੈਨੂੰ ਉਹ ਆਮ ਆਦਮੀ ਪਾਰਟੀ ਵਾਲਿਓ, ਤੇ ਜਿਹੜਾ ਆਪ ਤਰਲੇ ਲੈ ਰਿਹਾ ਉਹਦੇ ਪਿੱਛੇ ਪਤਾ ਨਹੀਂ ਕੀ ਮੋਟਿਵ ਆ।
ਰੰਧਾਵਾ ਸਾਹਿਬ, ਤੁਹਾਨੂੰ ਲੱਗਦਾ ਵੀ ਅ, ਅਕਾਲੀ ਵਰਕਰ ਉਹ- ਉਹਦਾ ਕਹਿਣਾ ਮੰਨਣਗੇ?
ਮੈਨੂੰ ਨਹੀਂ ਲੱਗਦਾ। ਤੁਹਾਡੇ ਸਾਹਮਣੇ ਕਿੰਨੇ ਅਕਾਲੀ ਤੇ ਮੇਰੇ ਨਾਲ ਜੁਆਇਨ ਕਰ ਗਏ ਨੇ।
ਸਰ, ਅੱਜ ਗੁਰਪੁਰਬ ਦੇ ਉੱਪਰ ਸ਼ਾਹਪੁਰ ਜਾਜਨ ਦੇ ਵਿੱਚ ਲੱਗਦਾ ਕਿ ਇੱਕ ਮਿਹਰ ਹੋਈ ਆ।
ਵੇਖੋ, ਪਹਿਲੀ ਗੱਲ ਤੇ ਗੁਰੂ ਨਾਨਕ ਸਾਹਿਬ ਦਾ ਜਦੋਂ ਨਿਕਲੇ ਸਭ ਤੋਂ ਪਹਿਲਾਂ ਤੇ ਸਾਰੇ ਮੁਬਾਰਕਾਂ, ਔਰ ਪਹਿਲਾ ਜਿਹੜਾ ਆਮ ਆਦਮੀ ਪਾਰਟੀ ਦਾ ਉਸੇ ਪਿੰਡ 'ਚ ਜਿੱਥੋਂ ਦਾ ਕੈਂਡੀਡੇਟ ਹੋਵੇ ਉਹਦੇ ਪਿੰਡ 'ਚ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਜਨਰਲ ਸਕੱਤਰ, ਜ਼ਿਲ੍ਹਾ ਸਕੱਤਰ ਯੂਥ ਵਿੰਗ, ਤੇ ਇਹ ਦੋ ਵਾਰੀ ਪ੍ਰਭਾਰੀ ਰਹੇ ਉਹਦਾ ਡੇਰਾ ਬਾਬਾ ਨਾਨਕ ਤੇ ਫਤਿਹਗੜ੍ਹ ਚੂੜੀਆਂ ਦੇ, ਤੇ ਉਹ ਕਰਦੇ ਨੇ ਜੁਆਇਨ।
ਜ਼ਿਲ੍ਹਾ ਸਕੱਤਰ ਜੋਤ ਸਿੰਘ, ਬਲਾਕ ਪ੍ਰਭਾਰੀ ਲੱਗਾ derababananak ਫਤਿਹਗੜ੍ਹ ਚੂੜੀਆਂ।
ਇਹਦਾ ਮਤਲਬ ਕਿ ਬਾਬਾ ਨਾਨਕ ਕਿਰਪਾ ਕਰਨਗੇ।
Sanjeev Mehta, Divya Punjab T V, Dera Baba Nanak.